ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਬਾਈ। ਬਾਕੀ ਮੀਂਹ ਵਾਲਾ ਚੱਲਿਆ ਬਈ ਅੱਜ ਰਾਤ ਦਾ ਚੱਲਦਾ ਕੰਮ, ਤਕਰੀਬਨ ਦਸ ਕੁ ਵਜੇ ਸ਼ੁਰੂ ਹੋ ਗਿਆ ਤਾ ਵੀ ਸਾਰੀ ਉਹ ਰਾਤ ਲੰਘ ਗਈ। ਜਦ ਵੀ ਉੱਠ ਕੇ ਦੇਖਦੇ ਤੇ ਪੈਂਦੇ ਸੀ, ਜਾਨੀ ਪੈਂਦਾ ਭੂਰ ਜੀ ਮੰਗਣੇ ਦਾ, ਕਦੇ ਮਾੜਾ ਮੋਟਾ ਤੇਜ਼ ਹੋ ਜਾਂਦਾ ਦਾ, ਕਦੇ ਘੱਟ ਚੱਲ ਪੈਂਦਾ। ਬਾਕੀ ਹੁਣ ਵੀ ਕਿਣੀਆਂ ਗਿਰਦੀਆਂ, ਭੂਰ ਜੀ ਪੈਂਦੀ, ਦਿਖਾਉਂਦੇ ਆਪਾਂ ਤੁਹਾਨੂੰ ਸਾਰਾ। ਵੀ ਜਿਹੜੇ ਹਿਸਾਬ ਗੱਲ ਇਹ ਦਸ ਵਜੇ ਦਾ ਪੈਣ ਲੱਗਿਆ ਵਾ, ਸਵੇਰੇ ਤਾਂ ਐਂ ਲੱਗਦਾ ਤਾ ਵੀ ਜਾਂ ਡੰਗਰਾਂ ਨੂੰ ਕੱਖ ਪਾਏ ਚਾਰ ਕੁ ਵਜੇ, ਜਦ ਵੀ ਸੋਹਣਾ ਪੈਂਦਾ ਤਾ ਵੀ ਪਾਣੀ ਬਹੁਤ ਹੋਣਾ ਖੇਤਾਂ 'ਚ, ਪਰ ਨਹੀਂ, ਖੇਤਾਂ 'ਚ ਪਾਣੀ ਹਿਸਾਬ ਦਾ ਹੀ ਆ, ਬਹੁਤਾ ਨਹੀਂ ਹੈਗਾ। ਜਿਹੜੀ ਇਹ ਕਿਣਮਣ ਕਾਣੀ ਜੀ ਹੋਈ ਜਾਂਦੀ ਨੇ, ਇੰਨੀ ਕੁ ਧਰਤੀ ਗੈਲ ਦੀ ਗਲੇ ਪਾਣੀ ਪੀ ਜਾਂਦਾ। ਜਿਹੜਾ ਜ਼ੋਰ ਵਾਲਾ ਉਹ ਇੱਕ ਵਾਰ ਖੜ ਜਾਂਦਾ, ਚਲੋ ਦੋ ਕੁ ਘੰਟੇ ਬਾਅਦ ਉਹ ਵੀ ਧਰਤੀ ਪੀ ਲੈਂਦੀ ਹੈ ਪਾਣੀ। ਵੀ ਬਹੁਤ ਵਧੀਆ ਪਿਆ ਮੀਂਹ, ਉੱਠੇ ਦੇ ਹੀ ਹੁਣ ਆਪਾਂ ਨੂੰ ਖੇਤਾਂ 'ਚ ਆਏ ਤੇ ਪਤਾ ਲੱਗਿਆ। ਪਹਿਲਾਂ ਤਾਂ ਐਂ ਲੱਗਦਾ ਸੀ ਬਹੁਤ ਆਉਣਾ ਮੀਂਹ, ਜ਼ਿਆਦਾ ਅੱਜ ਕਰੂਗਾ ਨੁਕਸਾਨ, ਪਰ ਚੱਲਦਾ ਕਿਣਮਣ ਕਾਣੀ ਹੁਣ ਵੀ ਹੁੰਦੀ ਆ, ਮਾੜੀ ਮਾੜੀ ਥੋੜ੍ਹੀ ਥੋੜ੍ਹੀ ਕਿਤੇ ਕਿਤੇ ਗਿਰਦੀ ਆ। ਜਾਣੀ ਹੁਣ ਟਾਈਮ ਜਿਹਾ ਦਿੱਤਾ ਪਿਆ ਵੀ ਸਵੇਰੇ ਸੋਹਣਾ ਪੈਂਦਾ ਚਾਰ ਕੁ ਵਜੇ ਤੇ ਲੈ ਕੇ ਮੈਂ ਕਹਿੰਦਾ ਵੀ ਸਾਢੇ ਪੰਜ ਪੌਣੇ ਛੇ ਤੱਕ ਕਾਫੀ ਪਿਆ। ਆਪਾਂ ਇਹਦੇ ਡੰਗਰਾਂ ਕਿੰਨੇ ਪਏ ਤੇ ਦੇਖਦਾ ਤਾਂ ਮੈਂ ਉੱਧਰ ਬਾਹਰ ਸੋਹਣਾ ਮੀਂਹ ਪੈਂਦਾ, ਪੰਤਾਲੇ ਪੰਦੂਲੇ ਵਧੀਆ ਚੱਲਦੇ ਰਹੇ ਆ। ਵੀ ਇਹੀ ਝੜੀ ਦੇ ਵਿੱਚ ਜਿਹੜੀ ਬਿਮਾਰੀ ਆ ਸੁੰਡੀ ਸਾਂਡੀ ਵਾਲੀ ਨਾ, ਸਾਰੀ ਧੋ ਹੋ ਜਾਂਦੀ ਹੈ। ਬਹੁਤ ਵਧੀਆ ਪਿਆ ਜਿੰਨਾ ਹੀ ਪਿਆ ਮੀਂਹ ਐਨ, ਕਿਉਂ ਖੇਤਾਂ ਦੇ ਪਤਾ ਲੱਗਦਾ ਸਾਰਾ ਪਾਣੀ ਪੀ ਲਿਆ ਧਰਤੀ ਨਾਲੇ ਤਾਂ ਖੇਤਾਂ ਦੇ ਬਾਹਰ ਨਿਕਲਿਆ। ਵੀ ਇਹਦੇ ਗੱਲ ਫਿਰ ਸੇਮ ਸੂਮ ਜਿਹੜੀ ਵਧੀ ਜਾਂਦੀ, ਜਿਹੜਾ ਪਾਣੀ ਆ ਜਾਣਾ ਲੱਖ ਜਾਣਾ ਉਹ ਗੱਲ ਕੁਛ ਹੋਰ ਹੈ। ਵੀ ਚਲੋ ਠੀਕ ਹੈ, ਬਹੁਤ ਵਧੀਆ ਚੱਲਿਆ, ਮੌਸਮ ਹੋਇਆ ਵਾ ਠੰਡਾ ਹੋਣਾ ਐਨ। ਤੇ ਭਾਵੇਂ ਇੱਧਰ ਖੇਤਾਂ ਕਿੰਨੇ ਨੂੰ ਘੁੰਮਣ ਆਏ ਵੇ ਤੇ ਗਾਹਾਂ ਵੀ ਗੇੜਾ ਮਾਰ ਕੇ ਆਉਂਦੇ, ਸੂਏ ਪਾਰ ਕਿੰਨੇ ਵੀ ਦੇਖ ਕੇ ਆਉਂਦੇ ਆ। ਬਾਕੀ ਸਾਉਣ ਦੇ ਸਰਾਟੇ ਵਾਲਾ ਵੀ ਕੰਮ ਹੈ ਕਈ ਵਾਰ। ਹੁਣ ਕੱਲ੍ਹ ਦੇਖਿਆ ਜੀ, ਕੱਲ੍ਹ ਸਾਡੇ ਇੱਧਰ ਜ਼ਿਆਦਾ ਤਾਂ ਮੀਂਹ ਪੰਤਾਲੇ ਚੱਲ ਜੇ ਹੋ ਲਿਆ ਦਾ, ਵੀ ਇੱਧਰ ਸੁਰਤਾ ਵਰਗੇ ਨੂੰ ਮੰਡ 'ਚ ਘੱਟ ਤਾ, ਉੱਧਰ ਉਹ ਵੀ ਰਾਤ ਨੂੰ ਹੀ ਪਿਆ ਤੜਕੇ ਨੂੰ। ਵੀ ਉੱਧਰ ਦੇ ਬਾਈ ਆਏ ਤਾਂ ਕਹਿੰਦਾ ਵੀ ਸਾਡੇ ਕਿੰਨੀ ਘੱਟ ਹੈਗਾ, ਤੁਹਾਡੇ ਕਿੰਨੀ ਚਮਕਾਰਾ ਜਿਹਾ ਵੱਧਦਾ। ਮੈਂ ਪਰਸੋਂ ਵਾਲਾ ਤੁਹਾਡੇ ਉੱਧਰ ਨੂੰ ਜ਼ਿਆਦਾ ਪੈ ਗਿਆ, ਸਾਡੇ ਕਿੰਨੀ ਘੱਟ ਤਾ, ਵੀ ਸਾਉਣ ਕਰਕੇ ਇੱਕਣਾ ਵੱਟ ਨਾਲ ਵੱਟ ਛੱਡ ਜਾਂਦਾ। ਬਾਕੀ ਹੁਣ ਤਾਂ ਝੜੀ ਵਾਲਾ ਹੀ ਕੰਮ ਚੱਲਦਾ, ਰਾਤ ਦਾ ਪੈਂਦਾ ਦਸ ਵਜੇ ਦਾ ਤਕਰੀਬਨ, ਹੁਣ ਵੀ ਪੈਂਦਾ, ਸੱਤ ਅੱਠ ਘੰਟੇ ਹੋ ਗਏ ਪੈਂਦੇ ਨੂੰ। ਵੀ ਬੱਦਲਬਾਈ ਬਹੁਤ ਹੈ, ਬੱਦਲਬਾਈ ਦਾ ਅੰਤ ਕੋਈ ਨਹੀਂ, ਹਲੇ ਵੀ ਦੇਖਦੇ ਆ। ਚਲੋ ਇਹ ਖਬਰਾਂ 'ਚ ਵੀ ਉਹਨਾਂ ਦਾ ਵੀ ਅੱਜ ਦੇ ਦਿਨ ਮੀਂਹ ਦੱਸਿਆ ਵਾ ਜ਼ਿਆਦਾ, ਚੇਤਾਵਨੀ ਦਿੱਤੀ ਵੀ ਤੇ ਆ ਜਾਂਦਾ ਪੰਜਾਬ 'ਚ ਹੜ੍ਹਾਂ ਦਾ ਚੇਤਾਵਨੀ ਦਿੱਤੀ ਵੀ ਹੈ। ਵੀ ਆਪਾਂ ਇੱਕ ਜੱਗੇ ਕੋਲ ਵੀ ਜਾਣਾ, ਜੱਗੇ ਨੇ ਰੂਟਾਵੀਟਰ ਵੇਚਣਾ ਜੀ ਸੱਤ ਫੁੱਟਾ, ਵੀ ਦੇਖਦੇ ਆ, ਦਿਖਾਉਂਦੇ ਉਹਦੀ ਡਿਟੇਲ ਜਿਵੇਂ ਹੋਈ ਸਾਰਾ ਉਹਦਾ ਘਰਾਂ ਜਾ ਕੇ। ਇੱਕ ਦੋ ਕੰਮ ਹੈ ਉਹਦੇ ਜੱਗੇ ਦੇ, ਰੋਪੜ ਜਾ ਕੇ ਆਉਣਾ ਆਪਾਂ ਨੇ, ਵੀ ਰੋਪੜ ਵੀ ਦਿਖਾਉਂਦੇ, ਨਾਲੇ ਇੱਧਰ ਨੂੰ ਘੁੰਮ ਕੇ ਜਾਵਾਂਗੇ ਦਰਿਆ ਕਿੰਨੀ ਨੂੰ, ਦਰਿਆ ਵੀ ਦੇਖਦੇ ਆ, ਕਿਉਂ ਦਰਿਆ ਦੀਆਂ ਵੀਡੀਓ ਬਹੁਤ ਦੇਖੀਆਂ ਪਈਆਂ ਵੀ ਵੀ ਕਿਤੇ ਟੁੱਟ ਗਿਆ, ਕਿਤੇ ਕੁਛ ਹੋ ਗਿਆ। ਦੇਖ ਕੇ ਆਉਂਦੇ ਇੱਕ ਵਾਰ ਦੇਖਿਆ ਤਾਂ ਆਪਾਂ ਨੇ ਜਦ ਵੀ ਪਾਣੀ ਘੱਟੇ ਦਾ, ਹੁਣ ਦੇਖ ਕੇ ਆਵਾਂਗੇ ਆਪਾਂ, ਉੱਧਰ ਵੀ ਗੇੜਾ ਮਾਰ ਕੇ ਆਵਾਂਗੇ, ਜਿਵੇਂ ਹੋਇਆ ਆਪਾਂ ਤੁਹਾਨੂੰ ਸਾਰਾ ਵੀਡੀਓ 'ਚ ਦਿਖਾਵਾਂਗੇ ਵੀ ਕਿੰਨਾ ਕੁ ਪਾਣੀ ਆ ਦਰਿਆ 'ਚ, ਕਿੰਨਾ ਘੱਟ ਵੱਧ ਸਾਰਾ ਕੁਛ। ਬਾਕੀ ਫਸਲਬਾੜੀ ਵੀ ਠੀਕ ਆ, ਵਧੀਆ। ਬਾਕੀ ਤੁਹਾਨੂੰ ਰੋਜ਼ ਦਿਖਾਉਂਦੇ ਜੀ ਰੂਟਾਵੀਟਰ, ਇੱਕ ਵਾਰ ਮਾਰ ਲਿਓ ਨਿਗਾਹ ਰੂਟਾਵੀਟਰ, ਜੇ ਨਾ ਕਿਸੇ ਨੇ ਲੈਣਾ। ਜੱਗਾ ਆਪਣਾ ਨੰਬਰ ਵੀ ਦਊਗਾ ਵਿੱਚ, ਜੱਗੇ ਦੇ ਨੰਬਰ 'ਤੇ ਸੰਪਰਕ ਕਰ ਲਿਓ। ਸੱਤ ਫੁੱਟਾ ਰੂਟਾਵੀਟਰ ਹੈ, ਸ਼ਕਤੀਮਾਨ ਦਾ ਰੂਟਾਵੀਟਰ ਹੈ। ਚਲੋ ਬਾਕੀ ਦਿਖਾਉਂਦੇ ਜੀ ਮੌਸਮ ਪਹਿਲਾਂ, ਫਿਰ ਦਿਖਾਉਂਦੇ ਜੱਗੇ ਦਾ ਰੂਟਾਵੀਟਰ ਤੁਹਾਨੂੰ।
ਲੋ ਜੀ, ਸਵੇਰ ਦਾ ਟਾਈਮ ਹੈ, ਸਾਢੇ ਕੁ ਪੰਜ ਦਾ ਟਾਈਮ ਹੈ ਤਕਰੀਬਨ। ਚੱਲੇ ਖੇਤਾਂ ਕਿੰਨੇ ਘੁੰਮਣ ਵੀ ਝੜੀ ਲੱਗੀ ਵੀ ਰਾਤ ਦੀ। ਰਾਤ ਦਸ ਵਜੇ ਮੀਂਹ ਪੈਣ ਲੱਗ ਗਿਆ ਸਾਡੇ, ਸੱਤ ਅੱਠ ਘੰਟੇ ਹੋ ਗਏ ਪੈਂਦੇ ਨੂੰ। ਚਲੋ ਪਾਣੀ ਪੂਣੀ ਜਿਹੜੇ ਹੈਗੇ ਹਿਸਾਬ ਦਾ ਹੀ ਆ, ਹਲੇ ਖੇਤਾਂ ਦੇ ਵਿੱਚ ਹੀ ਆ, ਬਹੁਤਾ ਨਹੀਂ ਹੈਗਾ ਕਿ ਜ਼ਿਆਦਾ ਸਪੀਡ ਗੱਲ ਨਹੀਂ ਪਿਆ ਹੈਗਾ, ਵੀ ਹੌਲੀ ਹੌਲੀ ਪੈ ਰਿਹਾ। ਐਨ ਝੜੀ ਵਾਲਾ ਕੰਮ ਹੋਇਆ, ਰਸਮਾ ਜਿਹਾ ਪੈਂਦਾ, ਹਵਾ ਬੰਦ ਹੈ, ਮੌਸਮ ਠੰਡਾ। ਵੀ ਜਿਹੜੇ ਹਿਸਾਬ ਨਾਲ ਦੱਸਿਆ ਵਾ ਤਾਂ ਉਹ ਤਾਂ ਨਹੀਂ ਪਿਆ ਹੈਗਾ, ਚਲੋ ਬਚਾਓ ਹਲੇ। ਬਾਕੀ ਭਾਈ ਦਿਖਾਵਾਂਗੇ ਦਿਨ ਦਾ ਜਿੱਕਣਾ ਚੱਲਦਾ। ਬਾਕੀ ਇਹ ਜਿਹੇ ਫਸਲ ਚਾਵਲ ਦੀ ਪੂਰੀ ਐਨ। ਬਾਕੀ ਬੱਦਲ ਬਹੁਤ ਖੜਾ, ਬੱਦਲ ਚਾਰੇ ਪਾਸੇ ਖੜਾ ਐਨ। ਮੈਂ ਹੁਣ ਲਾਊਗਾ ਲੱਗਦਾ ਜੇ ਦਿਨ ਸੋਹਣਾ ਤਕੜਾ।
ਰਿਸ਼ਤੇਦਾਰਾਂ ਦਾ
ਲੋ ਬਾਈ, ਜੱਗੇ ਦੇ ਘਰ ਆਏ, ਜਾਣਾ ਜੱਗੇ ਘਰ ਰੋਪੜ ਨੂੰ। ਜੱਗਾ ਇਹਨਾਂ ਹੋਰ ਸੱਪ ਕੱਢ ਲਿਆ। ਹਾਂ ਦੱਸ ਬਾਈ।
ਇਹ ਆਪਣੇ ਸਮਰਾਲੇ ਵਾਲੇ ਰਿਸ਼ਤੇਦਾਰਾਂ ਦਾ ਜੀ, ਸੱਤ ਫੁੱਟਾ ਸ਼ਕਤੀਮਾਨ ਦਾ ਉੱਨੀ ਮਾਡਲ, ਸਾਰਾ ਓਰੀਜਨਲ ਆ, ਬਾਹਰ ਚਲੇਗਾ ਨਾ ਉਹਦੇ ਤੇ ਖੁੱਲਿਆ ਵਾ ਹਲੇ ਇਹ ਕਿਤੇ ਤੇ ਵੀ।
ਹੂੰ
ਬਲੇਟ ਹੈਗੇ ਤੇ ਇਹਦੇ ਤੀਹ ਪੈਸੇ ਚਾਲੀ ਪੈਸੇ। ਫਿਰ ਉਹ ਕਹਿੰਦਾ ਵੀ ਰੋਪੜ ਤੇ ਨਵੇਂ ਪਵਾ ਲਿਆ, ਮੈਂ ਰੋਪੜ ਤੇ ਨਵੇਂ ਪਵਾ ਲਿਆ ਯਾਰ।
ਇਹ ਬਾਈ ਆਪਾਂ ਤੁਹਾਨੂੰ ਚੱਲਦਾ ਵੀ ਦਿਖਾਇਆ ਤਾਂ ਇੱਕ ਵਾਰ ਪਹਿਲਾਂ ਵੀਡੀਓ ਦੇ ਵਿੱਚ, ਇਹਦੇ ਰੂਟਾਵੀਟਰ ਜਾਂ ਬੂਟੇ ਦੇ ਵਿੱਚ ਲਾਇਆ ਤਾ।
ਹਾਂ ਹਾਂ, ਦੋ ਤਵੀਆਂ ਸ਼ਾਫਟ ਕਰਾਓ, ਸਾਰਾ ਕੁਝ ਓਰੀਜਨਲ ਆ, ਨਾਲ ਦਾ ਸਮਾਨ ਆ, ਚਲਾ ਕੇ ਬਾਹ ਕੇ ਤਸੱਲੀ ਕਰ ਸਕਦਾ। ਫੋਨ ਬਾਈ ਉਹੀ ਕਰਿਓ ਜਿਹਨੇ ਲੈਣਾ, ਤੰਗ ਨਾ ਕਰਿਓ।
ਹਾਂ,
ਇੱਕ ਲੱਖ ਪੰਜ ਹਜ਼ਾਰ ਦਾ ਦੇਣਾ, ਇੱਕੋ ਰੇਟ ਆ।
ਇੱਕ ਲੱਖ ਪੰਜ ਹਜ਼ਾਰ ਦਾ ਦੇਣਾ ਬਾਈ। ਸ਼ਕਤੀਮਾਨ ਦਾ ਰੂਟਾਵੀਟਰ ਹੈ, ਸੱਤ ਫੁੱਟਾ ਹੈ।
ਸੱਤ ਫੁੱਟਾ ਫੁੱਲ ਹੈਵੀ,
ਹਾਂ, ਬਲੇਟ ਪਵਾਏ ਵੇ ਇਹਦੇ ਨਵੇਂ।
ਜਮਾਂ ਹੀ ਨਵੇਂ ਓਰੀਜਨਲ,
ਹਾਂ, ਪਹਿਲੇ ਤੁਸੀਂ ਦੇਖਿਆ, ਪਹਿਲਾਂ ਵੀਡੀਓ ਕੱਢ ਕੇ ਦੇਖ ਲਿਓ, ਆਪਾਂ ਬੂਟਾਂ ਦੇ ਵਿੱਚ ਪਾਉਂਦੇ ਤੇ ਵੀ ਉਹ ਘਟੇ ਘਸੇ ਵੇ ਜ਼ਿਆਦਾ।
ਕਿਤੇ ਲੀਕਿੰਗ ਨਹੀਂ, ਕਿਤੇ ਕੁਛ ਨਹੀਂ। ਸ਼ਕਤੀਮਾਨ ਦਾ ਫੱਟੇ ਨੂੰ ਵੀ ਕੋਈ ਦਾਗ ਨਹੀਂ ਹੈਗਾ। ਬਹੁਤ ਘੱਟ ਚਲਾਈ ਹੋਈ ਵੀ ਆ, ਬਹੁਤ ਜ਼ਿਆਦਾ ਘੱਟ ਚਲਾਈ ਹੋਈ ਵੀ ਆ।
ਹੂੰ
ਕੋਈ ਵੀ ਚਾਹਵਾਨ ਹੋਇਆ ਤਾਂ ਆਪਣਾ WhatsApp number ਤੇ ਮੈਸੇਜ ਕਰ ਦਿਓ, ਚੁਰਾਨਵੇਂ ਛੇ ਛਪੰਜਾ ਉੱਨੀ ਛੇ ਸੌ ਪੈਂਹਠ, ਸਕਰੀਨ ਤੇ ਵੀ ਲਾ ਦੂੰ।
ਚੁਰਾਨਵੇਂ ਛੇ ਛਪੰਜਾ ਉੱਨੀ ਛੇ ਸੌ ਪੈਂਹਠ।
ਛਪੰਜਾ ਉੱਨੀ ਛੇ ਸੌ ਪੈਂਹਠ, ਇਹ ਤੇ WhatsApp ਦੀ ਕਾਲ ਲੱਗਣੀ ਹੈ, ਸਿੰਪਲ ਕਾਲ ਨਹੀਂ ਲੱਗਣੀ ਹੈ।
ਦੂਏ ਨੰਬਰ ਪਤਾ ਨਹੀਂ WhatsApp ਚੱਲਦੀ ਦੂਏ ਪਰ।
ਦੂਏ ਪਰ ਚੱਲਦੀ, ਇਹਦੇ ਪਰ WhatsApp ਪਰ ਕਾਲ ਪਰ ਦੱਸ ਦਿਓ, ਜਿਹਨੇ ਲੈਣਾ ਉਹੀ ਕਰਿਓ ਫੋਨ।
ਬਸ ਠੀਕ ਹੈ, ਠੀਕ ਆ ਬਾਈ, ਕਰ ਲਓ ਚੈੱਕ।
ਸਾਰਾ ਓਰੀਜਨਲ ਆ, ਕਿਤੋਂ ਲੀਕਿੰਗ ਨਹੀਂ, ਕਿਤੋਂ ਕੁਛ ਨਹੀਂ, ਸੁੱਕਾ ਪਿਆ।
ਹਾਂ,
ਹੁਣ ਵੀ ਵੀਹ ਦੋ ਸਾਲ ਹੋ ਗਏ ਅੰਦਰ ਲਾਏ ਨੂੰ।
ਨਹੀਂ ਦਿਖਦੀ ਆ ਚੀਜ਼ ਸਾਂਭੀ ਹੋਈ ਦਾ ਪਤਾ ਲੱਗ ਜਾਂਦਾ। ਹੂੰ
ਚਲ ਡਬਲ ਤਵੀਆਂ।
ਲੋ ਭਾਈ ਵੀ ਡਬਲ ਤਵੀਆਂ, ਸੱਤ ਫੁੱਟਾ ਰੂਟਾਵੇਟਰ, ਬਲੇਡ ਨਵੇਂ ਪਾਏ ਵੇ ਆ, ਸ਼ਕਤੀਮਾਨ ਦਾ ਰੂਟਾਵੇਟਰ। ਕਿਸੇ ਨੇ ਵੀ ਲੈਣਾ ਹੋਵੇ ਇੱਕ ਲੱਖ ਪੰਜ ਹਜ਼ਾਰ ਦਾ। ਬਾਕੀ ਇਹਨਾਂ ਆਪਣਾ WhatsApp number ਦਿੱਤਾ, ਉਹਦੇ ਪਰ ਕਾਲ ਕਰ ਲਿਓ।
ਹਾਂ, ਉਹਦੇ ਮੈਂ ਮੈਸੇਜ ਕਰ
ਹਾਂ ਵੀ ਚਲੋ ਠੀਕ ਹੈ, ਬਾਕੀ ਮਿਲਦੇ ਹਾਂ ਤੁਹਾਨੂੰ ਹੁਣ ਰੋਪੜ ਸ਼ਹਿਰ 'ਚ ਜਾ ਕੇ ਅਸੀਂ।
ਬਾਅਦ ਚ ਤਸੱਲੀ ਕਰਕੇ ਲਿਆ ਸਕਦਾ।
ਲੋ ਬਾਈ ਜੀ, ਮੰਡ 'ਚ ਪੰਜਾਬ ਤਾਂ ਜੱਗੇ ਨੇ ਵੀ
ਉਹ ਫਸਲ ਸਾਰੇ ਟੱਕੇ
ਉਹ ਜਿਹੜੀ ਉਹ ਆ ਜਿਹੜੀ ਆਪਾਂ ਚੂਹੇ ਵਾਲੀ ਤੁਹਾਨੂੰ ਦਿਖਾਈ ਸੀ ਵੀ ਹੁਣ ਜਾ ਰਹੇ ਆ ਬਾਈ ਰੋਪੜ ਨੂੰ ਜੱਗੇ ਦੇ ਨਾਲੇ। ਬੁਲਾਇਆ ਇਹਨਾਂ ਨੇ ਮਾੜੇ ਜਿਹੇ ਕੰਮ ਨੂੰ ਤਾਂ ਵੀ ਉਹ ਕਹਾਵਤ ਬਣ ਜਾਂਦੀ ਆ, ਕਹਿੰਦਾ ਜੱਟ ਨਾ ਬੁਲਾਈ ਲੱਸੀ ਗਲ 'ਚ ਪਾਲੀ ਰੱਸੀ। ਯਾਨੀ ਮੈਂ ਜੱਟ ਦੀ ਸੁਣੀ ਆ, ਪਰ ਅੱਜ ਕੰਮ ਉਲਟ ਹੋ ਗਿਆ ਵੀ ਬਾਹਮਣ ਨੇ ਬੁਲਾਈ ਲੱਸੀ, ਜੱਟ ਦੇ ਪਾਲੀ ਰੱਸੀ, ਅੱਜ ਮੇਰੇ ਰੱਸੀ ਪਾਲੀ ਗਲ 'ਚ ਬਾਈ ਨੇ।
ਚੂਹਾ ਖਾ ਗਿਆ।
ਅੱਜ ਚੂਹੇ ਨੇ ਨੁਕਸਾਨ ਕਰਿਆ ਬਾਈ ਉਹ ਜੀ ਦਾ ਤਾਂ ਹੀ ਕਹੀ ਜਾਂਦੇ ਤੁਸੀਂ ਮੰਡ ਵਿੱਚ ਚੂਹਾ ਜ਼ਿਆਦਾ ਹੈ ਨਾ।
ਬਹੁਤ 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 ਘੱਟ
ਹਾਂ, ਆਪਣੇ ਸਾਡੇ ਪਿੰਡ ਕਿੰਨੀ ਬਿਮਾਰੀ ਵੀ ਘੱਟ ਹੈ, ਚੂਹਾ ਵੀ ਘੱਟ ਹੈ। ਬ੍ਰੇਕ ਵੀ ਲਾਉਣੇ ਆ।
ਲੱਗ ਜਾਣੇ, ਚੜਾਈ ਆ।
ਹਾਂ, ਬਾਕੀ ਆਹ ਭਾਈ ਬੰਨ ਆ ਗਿਆ ਦਰਿਆ ਵਾਲਾ ਵੀ, ਦਰਿਆ ਵੀ ਆਪਾਂ ਦੇਖਦੇ ਆ, ਦੇਖਿਆ ਤਾਂ ਹੈਗਾ ਆਪਾਂ ਨੇ ਵੀਡੀਓ ਦੇ ਵਿੱਚ ਬਹੁਤ ਚੜਿਆ ਵਾ ਕਹਿੰਦੇ ਦਰਿਆ, ਬਾਕੀ ਜਾ ਕੇ ਪਤਾ ਲੱਗੂਗਾ। ਕਹਿੰਦੇ ਵੀ ਆਪਣੇ ਮਰੇ ਬਗੈਰ ਸਵਰਗ ਨਹੀਂ ਦੇਖਦਾ, ਉਹ ਕੰਮ ਹੈ ਵੀ ਅੱਜ ਆਪਾਂ ਆਹ ਏਰੀਆ ਬਾਈ ਦਰਿਆ ਦੇ ਵਿੱਚ ਆ, ਫਸਲ ਜਿਹੜੀ ਖੜੀ ਆ ਸਾਰੀ ਉਹ ਜਾਂ ਫਿਰ ਦਰਿਆ ਚੜ ਜਾਂਦਾ ਫਿਰ ਇਹ ਫਸਲ ਦੀ ਤਬਾਹੀ ਹੁੰਦੀ ਹੈ ਯਾਰ। ਤੇ ਚਲੋ ਐ ਕਿ ਮੀਂਹ ਮੂੰਹ ਘੱਟ ਪਏ ਆ, ਉਹਦੇ ਕਰਕੇ ਥੋੜਾ ਫਰਕ ਹੈਗਾ। ਉਹ ਜਿਹੜੀ ਹੁਣ ਲੱਗੀ ਹੈ ਜੀ, ਮੈਂ ਕਹਿੰਦਾ ਆਹ ਪੰਜ ਸੱਤ ਦਿਨ ਦੀ ਲਵਾਈ ਹੈ, ਸਾਡੇ ਨਿਸਰਨ ਲੱਗ ਗਈਆਂ ਜੀ। ਵੀ ਦਰਿਆ 'ਚ ਵੀ ਮੈਨੂੰ ਕਹਿੰਦੇ ਲੇਟੇ ਲੱਗਦੀ ਲੱਗੀ ਵੀ ਆਹ ਲੇਟ ਜਿਹੀ ਲੱਗਿਆ ਵਾ ਲੱਗਦੀਆਂ ਜੀ ਤੁਹਾਡੀਆਂ।
ਹਾਂ, ਚੱਲੀ ਜਾਂਦਾ ਇੱਧਰ ਉੱਧਰ ਕਰਕੇ। ਬਾੜ ਲੱਗੀ ਵੀ ਆ।
ਹਾਂ, ਇੱਥੇ ਆ ਬਾਹਰ ਵਾਲੇ ਬੰਦੇ ਇੱਥੇ ਪਹੁੰਚੇ ਵੇ ਤੇ ਬਾਈ ਜਿਹੜੇ ਕੱਲ ਸਾਡੇ ਪਿੰਡ ਨੂੰ ਲੱਗ ਕੇ ਆਏ ਆ। ਐ ਬੂਟੇ ਉਹੀ ਆ ਜਿਨ੍ਹਾਂ 'ਚ ਆਪਾਂ ਕਣਕ ਕੱਢ ਗਏ ਤੇ
ਹਾਂਜੀ।
ਇਹ ਇਹਦਾ ਵੀ ਤੀਆ ਸਾਲ ਲੱਗ ਗਿਆ ਦੂਏ ਦੇ ਆ।
ਨਾ, ਆਪਣਾ ਆਪਣੇ ਨਾਲ ਦੇ ਹੀ ਹੈ ਇਹ।
ਅੱਛਾ,
ਇਹਦੀ ਲਵਾਈ ਨਹੀਂ ਹੋਈ।
ਇਹਨਾਂ ਦੀ ਲੰਬਾਈ ਨਹੀਂ ਹੋਈ, ਉਹ ਥੱਲੇ ਠੀਕ ਹੈ।
ਮੋਟੇ ਗੱਠ ਜੀ ਥੱਲੇ ਹੋਣੀ ਹੋਈ,
ਹਾਂ, ਥੱਲੇ ਤਣਾ ਦਾ ਵਧੀਆ, ਇਹ ਸ਼ੰਗਾਈ ਨਹੀਂ ਹੋਈ ਅਸਲ ਵਿੱਚ ਇਹਦੀ।
ਸੰਗਾਈ ਨਹੀਂ ਹੋਈ। ਹਾਂ
ਚੱਲ ਲੰਬਾਈ ਦੇ ਆਪਣੇ ਹੱਥ ਹੈ, ਸ਼ੰਗਾਈ ਕਰਦੇ ਆਪਣੀ ਛੇਤੀ ਬੂਟਾ ਤਿਆਰ ਹੋ ਜਾਂਦਾ ਛੇਤੀ।
ਹਾਂ, ਉਹ ਉੱਪਰ ਐਤਕੀ ਲਾਏ ਵੇ।
ਉੱਥੇ ਉੱਥੇ ਪਟਾ ਤੇ ਦੇ ਬੜੇ ਉਹਨਾਂ ਨੇ। ਠੀਕ ਹੈ। ਲੋ ਬਾਈ, ਸ਼ਿਵਾਲਿਕ ਦੀਆਂ ਪਹਾੜੀਆਂ ਦਿਖਦੀਆਂ ਹੁਣ ਨੇੜੇ, ਸਮਝ ਲਓ ਪਹੁੰਚਣੇ ਵਾਲੇ ਦਰਿਆ ਦੇ ਨੇੜੇ। ਜਿਹਾ ਜਿਹਾ ਹਾਲਾਤ ਹੋਏ ਆਪਾਂ ਤੁਹਾਨੂੰ ਦਿਖਾ ਦੇਣੇ ਆ।
ਇਹ ਤੱਕ ਆ ਗਈ ਜੀ I T I. I T I ਦੇ ਕੰਧਾਂ ਕਰੀਆਂ ਗੋਰੇ ਉਹ ਵਿੱਚ, ਪਰ ਖੜੇ ਦਰਖਤ ਆ, ਝਾੜੀਆਂ ਝੂੜੀਆਂ ਦਿਖਦਾ ਕੁਛ ਨਹੀਂ। ਦੇਖੀ ਨਦੀ ਨਾ ਘੇਰ ਲਵੇ ਹੁਣ।
ਓਹੋ,
ਬਾਈ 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 ਬਾਈ, ਓਏ ਹੋ ਗਿਆ ਉਹੀ ਕੰਮ ਬਾਈ।
ਹੋ ਗਿਆ ਕੰਮ ਉਹੀ। ਇਹ ਕਾਹਦਾ ਕੀ
ਆ ਤਾਂ ਬਾਈ ਨਦੀ ਆ ਗਈ ਮੂਹਰੇ।
ਹੋ ਗਿਆ? ਕਦੀ ਕਿਹੜਾ ਕਿ ਥੋੜੀ ਹੋਆ।
ਪਤਾ ਨਹੀਂ, ਉਹ ਬਾਈ ਦਾ ਪਤਾ ਲੱਗੂਗਾ ਹੁਣ।
ਮੈਂ ਤਾਂ ਬਾਈ ਤੁਰ ਕੇ ਨਹੀਂ, ਕੋਈ ਕੰਮ ਖਰਾਬ ਆ ਉਹਦਾ, ਉਹਦਾ ਕੰਮ ਖਰਾਬ ਆ।
ਹੈ ਨਹੀਂ ਯਾਰ, ਥੋੜੀ ਉਹ ਲੱਗਦੀ ਹੈ।
ਨਹੀਂ, ਬਹੁਤ ਆ
ਹਾਂ, ਆਖਦਾ ਨਹੀਂ ਬਹੁਤ ਹੈਗੀ ਜੱਗੇ, ਖੜਾ ਤਾਂ ਲੈ ਮਾੜਾ ਜਿਹਾ ਦੇਖ ਲੈਂਦੇ ਫਿਰ।
ਉਹ, ਬਹੁਤ ਆ। ਤਿਲ ਤਿਲਕਣ ਵੀ ਹੋਊਗੀ।
ਤਿਲਕਣ ਇੱਥੇ ਤੇ ਕਿਆ ਹੋਣੀ ਇਹਨੇ, ਸਾਫ ਹੀ ਲੱਗਦਾ ਮੈਨੂੰ ਤਾਂ ਯਾਰ।
ਉਹ ਲੰਘ ਜੂਗਾ ਬਾਈ, ਓਏ ਬਾਈ ਲੰਘ ਜੂਗਾ। ਗਿਰਨਾ ਜਾਈਏ, ਗਿਰਨਾ ਜਾਈਏ
ਹੈ ਬਾਈ, ਟੋਆ ਟੂਆ ਤਾਂ ਨੀ ਸੜਕ ਜਾ ਫੇਰ ਤਾਂ ਲੱਖ ਹੋ ਜਾਣਾ।
ਨਾ। ਇਹ ਕਾਹਦਾ ਆ ਗਿਆ?
ਇਹ ਅੱਜ ਆਈ ਆ ਬਾਈ, ਹੈ ਤਾਂ ਘੱਟੇ ਆ ਪਰ
ਕਿੰਨਾ ਕਾ ਪਾਣੀ ਬੜੀ ਵਿੱਚ ਨੂੰ,
ਯਾਰ ਇਹਦੇ ਵਾਲੀ ਸਾਈਡ ਤਾਂ ਹੈ ਹੀ ਨਹੀਂ ਪਾਣੀ।
ਮਿੱਟੀ ਤਾਂ ਨਹੀਂ ਹੈਗੀ। ਚੱਲ ਤੂੰ ਦੇਖ ਬੈਠ। ਓ ਭਾਈ ਓਏ, ਨਦੀ ਆ ਗਈ ਓਏ।
ਤੂੰ ਹੁਣ ਨਦੀ ਹੈ ਇੱਧਰ ਕੱਚੇ ਨੂੰ ਕਿੱਧਰ ਜਾਈ ਜਾਂਦਾ ਪੱਕੇ ਚ
ਭਾਈ ਉਰੇ ਕਦੇ ਪਤਾ ਲੱਗਦਾ ਕੋ, ਉਹ ਕੰਮ ਖਤਰੇ ਵਾਲਾ ਉਰੇ ਦਾ।
ਬਾਈ ਓਏ।
ਲੈ ਲੰਘ ਗਿਓ, ਲੰਘ ਗਿਆ।
ਜਾ ਕੇ ਸ਼ੁਕਰ ਲਓ ਬਾਈ, ਕਰਤੀ ਸਰਸਾ ਪਾਰ।
ਪਾਣੀ ਤਾਂ ਡਰ ਲੱਗਦਾ ਹੁਣ, ਪਾਣੀ ਦੇ ਦਰਸ਼ਨ ਪਹਿਲੇ ਹੀ ਹੋ ਗਏ
ਤੈਂ ਵੀ ਉਲਟ ਪਾਸੇ ਨੂੰ ਪਾਇਆ।
ਹੈ।
ਉਧਰ ਵੀ ਬਾਈ, ਉਧਰ ਵੀ ਅਸੀਂ ਆਏ ਤੇ ਉਧਰ ਨੇ ਫੂਲ ਨੂੰ ਪਾ ਲਿਆ ਤੇ ਉੱਥੇ ਲੱਗ ਨਹੀਂ ਹੋਣਾ।
ਉੱਤੇ
ਹਲੇ ਵੀ ਕਹਿੰਦਾ ਕਹਿੰਦਾ ਫੂਲ ਨੂੰ ਚੱਲਦੇ ਆ।
ਉੱਤੇ ਵੀ ਨਾ ਲੰਘ ਹੋਣਾ। ਚੱਲ ਹੁਣ ਤਾਂ ਕਰਕੇ ਪਾਰ ਔਖੇ ਸੌਖਾ।
ਘਰ ਸੀ ਬਾਹਰ, ਪਤਾ ਲੱਗ ਗਿਆ।
ਉਹ ਜੇ ਬਾਈ ਨਾ ਹੁੰਦਾ ਫੇਰ ਡਰ ਲੱਗਣਾ।
ਹਾਂ, ਹੌਸਲਾ ਤੇ ਖੁੱਲ ਗਿਆ ਹੁਣ।
ਹਾਂ, ਉਹਨੇ ਮੈਂ ਦੇਖ ਲਿਆ ਗੋਹਾ ਕਿਹੜੇ ਹਿਸਾਬ ਨਾਲ ਰੋਡ ਪਰ ਹੈ।
ਉਹ ਗੁੱਜਰਾਂ ਦੀਆਂ ਮੈਸਾਂ ਨਾਲ ਕਰਿਆ ਵਾ ਬਾਈ, ਰੋਡ ਚੱਲਦਾ ਨਹੀਂ, ਨਦੀ ਕਰਕੇ ਬੰਦ ਹੈ। ਆਹ ਜ਼ਮੀਨ ਆਈਟੀਆਈ ਤੋਂ ਬਾਹਰ ਰਹਿ ਗਈ ਹੈ।
ਭਾਲੂ ਲਾਤੇ
ਆਲੂ ਰਾਤ ਤੇ ਆਹ ਦੇਖ ਜੀਰੀ ਲੱਗੀ ਵੀ ਗਿਆ, ਇਹ ਖਤਮ ਹੈ, ਇਹ
ਜਿਹੜੀ ਆ
ਖਤਮ ਹੈ ਬਾਈ। ਇੱਧਰ ਬੂਟੇ ਆਹ ਚੀਜ਼ ਵਧੀਆ ਫਸਲ ਮੇਰੇ ਹਿਸਾਬ ਗੱਲ ਆ
ਆ
ਖੜੇ ਆ ਇੱਕ number. I T I, I T I ਤਾਂ ਨਹੀਂ ਹੈਗੀ ਇਹਦੇ ਨਾਲ, ਹੋਰ ਆਈ I T ਹੈ।
ਆਈ I T ਆ।
I I T, I I T. ਆਹ ਮੱਕੀ ਸੁੱਕ ਗਈ, ਆਹ ਹੈ ਬਾਈ ਦਰਿਆ, ਹਾਂ ਸਾਰੇ ਦਰਿਆ 'ਚ ਫਸਲ ਖੜੀ ਹੈ ਜਿੰਨੀ ਖੜੀ ਹੈ। ਵੀ ਇੱਥੇ ਚੜ੍ਹਿਆ ਹੁੰਦਾ ਵੈਸੇ ਪਾਣੀ, ਹੁਣ ਪਾਣੀ ਤਾਂ ਦਿਖਦਾ ਹੀ ਨਹੀਂ ਹੈਗਾ ਦਰਿਆ ਵਿੱਚ। ਜਿਹੜੇ ਹਿਸਾਬ ਨਾਲ ਵੀਡੀਓ ਪੈਂਦੇ ਐਂ ਲੱਗਦਾ ਵੀ ਅੱਜ ਕੱਲ੍ਹ ਟੁੱਟ ਜਾਣਾ ਇਹਨੇ। ਆਇਓ ਜੱਗੇ।
ਹੋਰ ਪਾਸੇ ਹੋਰ ਪਾਸੇ ਦੀਆਂ ਉਹ, ਤੇ ਆਪਣਾ ਦਰਿਆ ਹੋਰ ਆ, ਪਿੱਛੇ ਵਾਲਾ ਦਰਿਆ ਹੋਰ ਆ।
ਅੱਛਾ, ਆਪਣਾ ਹੋਰ ਹੈ। ਅੱਛਾ,
ਜਿੱਥੇ ਟਰੈਕਟਰ 'ਚ ਜਾਂਦੇ ਕੱਚਾ ਬੰਨ ਆ ਜਿਹੜਾ, ਉਹ ਤਾਂ ਆਪਾਂ ਨੂੰ ਲੱਗਦਾ ਹੀ ਨਹੀਂ ਹੈਗਾ, ਉਹ ਕਿਤੇ ਹੋਰ ਆ।
ਹਾਂ ਹਾਂ ਠੀਕ ਹੈ। ਜਦ ਬਾਈ ਹਾਂ ਦਰਿਆ ਛੱਡਣਾ ਨਾ ਇਹਨਾਂ ਘਰਾਂ ਨੂੰ ਐਲਾਨ ਪਹਿਲਾਂ ਹੋ ਜਾਣਾ ਵੀ ਚੱਕ ਲਓ ਸਮਾਨ ਦੋ ਦਿਨ ਪਹਿਲਾਂ, ਇਹ ਸੜਕ ਪਰ ਆ ਜਾਂਦੇ ਆ ਫਿਰ ਵੀ ਇੱਕਣ ਦਾ ਪ੍ਰੋਗਰਾਮ ਹੈ ਸਾਰਾ।
ਵੱਜਦਾ ਸਤਲੁਜੇ ਆ, ਪਾਣੀ ਆ ਜਾਂਦਾ, ਇਹ ਸੜਕ ਪਰ ਆ ਜਾਂਦੇ ਆ।
ਇੱਥੇ ਬਾਈ ਫਾਰਮ ਹੁੰਦਾ ਦਾ ਖੋਜ ਕੇਂਦਰ, ਖੇਤੀ ਖੋਜ ਕੇਂਦਰ ਵਾਲਿਆਂ ਦਾ ਹੈਗਾ, ਉਹ ਇਕੱਠਾ ਜਿਹਾ ਹੋ ਗਿਆ ਫਿਰ।
ਹੈਗਾ ਆਓ ਨਹੀਂ, ਉਹਦਾ ਆਈਟੀਆਈ ਚ ਬਾਹਰ ਆ, ਉਹਦਾ ਅਲੱਗ ਆ।
ਹਾਂ ਵੀ ਉਰੇ ਆਪਾਂ ਨੇ ਇੱਕ ਸਾਲ ਡਿਊਟੀ ਕਰੀ ਹੈ, ਨੌਕਰੀ ਲਾ ਲਓ ਸਮਝ ਲਓ, ਜਦ ਤਰਤਾਲੀ ਰੁਪਏ ਡੇਲੀ ਦੀ, ਤਰਤਾਲੀ ਰੁਪਏ ਜਦ ਆਪਾਂ ਨੇ ਇੱਥੇ ਖੇਤੀ ਖੋਜ ਕੇਂਦਰ ਵਾਲਿਆਂ ਨੇ ਲਾਇਆ
ਕ੍ਰਿਸ਼ੀ ਵਿਗਿਆਨੀ ਕੇਂਦਰ ਵਾਲਿਆਂ ਦਾ, ਕ੍ਰਿਸ਼ੀ ਵਿਗਿਆਨੀ ਹੈਗਾ ਉਹ ਆ, ਉਹਦਾ ਅਲੱਗ ਰਸਤਾ।
ਹੈ, ਕ੍ਰਿਸ਼ੀ ਵਿਗਿਆਨ ਕੇਂਦਰ ਵਾਲਾ ਗਾਇਆਂ ਦਾ ਗਾਇਆਂ ਦਾ ਲੱਗਦਾ।
ਜਰਸੀ ਫਾਰਮ ਵੀ ਹੈਗਾ, ਆਹ ਰਸਤਾ ਜਾਂਦਾ ਉਹਨੂੰ।
ਹਾਂ ਜਰਸੀ ਵਾਲਾ। ਅੱਛਾ ਠੀਕ ਆਹੀ ਆ ਫਿਰ ਉਹ ਉਹ ਤਾਂ ਉਧਰ ਨਹੀਂ ਸਾਰੇ ਦਾ ਯਾਰ।
ਨਹੀਂ ਉਹ ਨਹੀਂ, ਉਹ ਆ ਸਮਾਨ ਖੜਾ, ਉਹ ਉਹਦੇ ਹਰੇ ਬੋਰਡ ਲੱਗੇ ਹੋਏ, ਕ੍ਰਿਸ਼ੀ ਵਿਗਿਆਨੀ ਕੇਂਦਰ, ਸਮਾਨ ਖੜਾ, ਸੁਪਰ ਸੀਡਰ, ਉਹ ਉਹਦੇ ਕਿੰਨੇ ਸਮਾਨ ਪਿਆ, ਰੋਟਾਵੇਟਰ, ਉਹ ਉਹਦੇ ਮਸ਼ੀਨਾਂ, ਬੇਲਰ।
ਠੀਕ ਉਹ ਹੈ ਬਾਈ, ਠੀਕ ਹੈ ਠੀਕ ਹੈ।
ਜਰਸੀ ਫਾਰਮ ਇੱਥੇ ਜੀ ਆ, ਉਹ ਸਾਹਮਣੇ ਜਾ ਕੇ ਥੋੜਾ ਜਿਹਾ ਅੱਗੇ ਜਾ ਕੇ। ਇਹ ਬਾਹਰ ਆ ਗਏ, ਆਈਟੀਆਈ ਚ ਨਹੀਂ ਆਏ, ਜੇ ਵਿੱਚ ਆਏ ਤੇ ਫਿਰ ਲਪੇਟ ਲੈ ਤੇ।
ਰੇਲਵੇ ਟ੍ਰੇਨ ਹੈ। ਬਾਈ ਜੀ ਪੁਲ ਆ ਗਿਆ ਜਿਹੜਾ ਬਲਾਚੌਰ ਇਹਦਾ ਜਲੰਧਰ ਨੂੰ, ਨਵਾਂ ਸ਼ਹਿਰ ਵਾਲਾ ਕਹਿੰਦੇ ਇਹਨੂੰ,
ਨਵਾਂ ਸ਼ਹਿਰ ਵਾਲਾ ਚੰਡੀਗੜ੍ਹ ਹਾਈਵੇ।
ਚੰਡੀਗੜ੍ਹ ਹਾਈਵੇ ਆ। ਚੰਡੀਗੜ੍ਹ ਨੂੰ ਇੱਧਰ, ਇੱਧਰ ਨੂੰ ਨਵਾਂ ਸ਼ਹਿਰ ਨੂੰ। ਆਓ ਦਰਿਆ ਏ, ਦੇਖੋ ਦਰਿਆ ਦੇ ਵਿੱਚ ਸਬਜ਼ੀ ਭਾਜੀ ਉਹ ਦੇਖੋ ਕਿੰਨੀ ਕੰਮ ਦੀ ਤਿਆਰ ਕਰੀ ਹੋਈ ਪਹਿਲਾਂ ਉਹਦੇ ਉੱਪਰ। ਭਿੰਡੀ ਦੇ ਸਬਜ਼ੀ ਹੈ ਆਪਣੇ ਆਪਣੇ ਘਰਾਂ ਨਹੀਂ ਹੁੰਦੀ, ਉਹ ਸਾਰੀ ਤਿਆਰ ਹੋਈ ਵੀ ਹੈ।
ਜਿਹੜੇ ਜਿਹੜੇ ਹਿਸਾਬ ਨਾਲ ਫੁੱਲ ਆਇਆ ਵੀ ਦੇਖੋ।
ਹੂੰ ਵੀ ਇਹ ਸਾਰੇ ਇਹਨਾਂ ਝੁੰਗੇ ਵਾਲੇ ਕਹਿੰਦੇ ਇੱਥੇ ਵਿੱਚ ਬੈਠੇ ਸਾਰੇ, ਇਹ ਦਰਿਆ 'ਚ ਬੈਠੇ ਆ। ਇਹਨਾਂ ਨੇ ਦੇਖੋ ਇੱਥੇ ਫਸਲ ਠੇਕੇ ਪਰ ਦਿੱਤੀ ਵੀ ਹੈ, ਕੁਛ ਇੱਕ ਨੇ ਤਿਆਰ ਕਰੀ ਵੀ ਹੈ। ਬਹੁਤ ਵਾਰ ਪਾਣੀ ਆਇਆ, ਬੰਨ ਵੀ ਟੁੱਟਿਆ ਕਈ ਵਾਰ, ਇੰਨਾ ਪਾਣੀ ਆ ਜਾਂਦਾ। ਬਾਕੀ ਚਾਂਸ ਇਹੀ ਲੱਗਦਾ ਤੇ ਅੱਜ ਜਿਹੜੇ ਹਿਸਾਬ ਨਾਲ ਝੜੀ ਲੱਗੀ ਵੀ ਸੀ,
ਹਾਂ,
ਪਰ ਹਟ ਗਿਆ ਮੀਂਹ ਨਾ ਦੇ ਤਾਂ ਟਾਈਮ ਹੁਣ ਬਹੁਤ ਵਧੀਆ। ਬੱਦਲ ਦਾ ਹਲੇ ਹੈਗਾ ਸਾਡੇ ਜੀਵਨ ਬੜਾ ਹੈ।
ਉਹ ਵੀ ਨਾਲ
ਗੋਭੀ ਲਾਈ ਵੀ ਆ, ਆ ਦੇਖੋ ਆ ਸਭ ਸਬਜ਼ੀ ਲੱਗੀ ਵੀ ਜਿੰਨੀ ਵੀ ਹੈਗੀ ਇੱਧਰ।
ਬੋਲੀਆਂ
ਪਿੰਗਾ ਮੈਨੂੰ ਤਾਂ ਦਰਿਆ ਉਰੇ ਦਾ ਖਾਲੀ ਲੱਗਦਾ ਸਾਡੇ ਦਾ ਬਾਈ,
ਪਾਣੀ ਹੈ
ਇੰਨਾ ਕੁ ਪਾਣੀ ਤਾਂ ਰਹਿੰਦਾ ਹੀ ਆਮ। ਹੂੰ ਇੰਨਾ ਕੁ ਤਾਂ ਫੜਕਾ ਚੋਂ ਲੀਕ ਕਰੀ ਜਾਂਦਾ।
ਨਹੀਂ, ਇੱਕ ਦੋ ਖੋਲੇ ਬੰਨੇ ਆ।
ਆਹ ਮਾੜਾ ਮੋਟਾ ਖੋਲਣਾ ਹੁੰਦਾ, ਜਿੰਨਾ ਕੁ ਫਾਲਤੂ ਪਾਣੀ ਹੁੰਦਾ ਉਹਨਾਂ ਕੋਲ।
ਹਾਂ, ਉਹਨਾਂ ਨੂੰ ਪਤਾ ਹੁੰਦਾ ਜਦ ਆਰਡਰ ਆ ਕੇ ਮੈਂ ਚੱਕ ਦੇਣੇ ਸਾਰੇ।
ਹਾਂ ਫੇਰ ਤਾਂ ਜੇ ਪਾਣੀ ਉਹ ਪਿੱਛੇ ਜਾ ਕੇ ਫਿਰ ਚੱਕਣੀ ਪੈਣੇ ਉਹਨਾਂ ਨੂੰ। ਹੈਂ ਨਹੀਂ, ਇੰਨਾ ਕੁ ਸਾਡੇ ਜੋਗਾ ਰੱਖਿਆ ਪਾਉਣਾ।
ਚੱਕਦਾ ਤੇ ਚੱਲ ਇੰਨੇ ਰੱਖਿਆ।
ਲੋ ਬਾਈ ਹੈੱਡ ਦੇ ਕੋਲੋਂ ਪਹੁੰਚ ਗਏ।
ਉਹ ਕੰਧ ਜੀ ਉਦੋਂ ਦਿਖਦੀ ਨਹੀਂ ਸੀ।
ਕੰਧ ਜੀ ਦਿਖਦੀ ਸੀ, ਅੱਜ ਤਾਂ ਦਿਖਦੀ ਹੈ
ਪਾਣੀ ਪੂਰਾ ਮਾਸਟਰ ਉੱਥੇ ਨਹੀਂ ਪਤਾ ਲੱਗਦਾ।
ਪਾਣੀ। ਆ ਇੱਕ ਦੋ ਕੁ ਫੜਕ ਤਾਂ ਖੋਲੇ ਹੁੰਦੇ ਯਾਰ ਇਹਨਾਂ ਦੇ। ਰੋਕ ਤਾਂ ਫਿਰ ਮਾੜਾ ਜਿਹਾ ਦੇਖੀਏ ਕਿਆ ਕਹਿੰਦਾ ਇਹ।
ਇਹ ਤਾਂ ਕੁਛ ਨਹੀਂ ਹੈਗਾ।
ਤੂੰ ਤਾਂ ਬਾਈ ਬਹੁਤ ਪੈਂਦੀ, ਕਿਹੜਾ ਪਹਾੜਾਂ 'ਤੇ ਪਾਣੀ ਚੱਲਦਾ ਹੁੰਦਾ ਹੈ।
ਪੂਰਾ ਭੁੱਸ ਰਿਹਾ ਵਾ ਪਾਣੀ। ਉਹ ਆ ਜਾ ਵੀ ਹਨੇਰ ਆਉਂਦੀ ਆ ਤਾਂ ਆ ਵੀ ਫਾਟਕ ਖੋਲੇ ਵੇ ਆ। ਉਹ ਵੀ ਆਹ ਬੰਦ ਆ, ਐਮਰਜੈਂਸੀ ਵਾਲੇ ਪਰੇ ਵਾਲੇ ਬੰਦ ਆ।
ਹਾਂ ਉਹ ਪਰਾਂ ਵੀ ਖੁੱਲਿਆ ਵੇ ਯਾਰ,
ਇਹਨੇ ਪਰ ਖੁੱਲੇ ਵੇ ਦੋ ਦਿਨ।
ਹੈਨਾ।
ਹਾਂ, ਬਹੁਤ ਜ਼ਿਆਦਾ ਤੇਜ਼ ਆ
ਉਹ ਬਾਈ ਛੱਡੇ ਵੇ ਹੈਗੇ ਫਾਟਕ, ਇਹਦਾ ਮਤਲਬ ਪਾਣੀ ਹੈਗਾ ਵੱਧ। ਜੱਗਾ ਡਰਦਾ ਜਾਂਦਾ, ਘਮੇਰ ਆਉਂਦੀ ਕਹਿੰਦਾ, ਫੜ ਕੇ ਤੁਰਦਾ ਉਹਨੂੰ। ਬਾਕੀ ਪਾਣੀ ਹੈਗਾ ਜੀ ਪਿੱਛੇ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਖਤਰੇ ਦੇ ਨਿਸ਼ਾਨ ਜਿਹੜਾ ਦੱਸਿਆ ਵਾ ਹੁੰਦਾ ਉਹਦੇ ਟੱਪਣ ਲੱਗਦਾ, ਇਹਨਾਂ ਨੇ ਫਾਟਕ ਖੋਲੀ ਜਾਣਾ ਉਸ ਹਿਸਾਬ ਨਾਲ। ਹਾਂ
ਪਾਣੀ ਦੇ ਰਸਤੇ ਜ਼ਿਆਦਾ।
ਪਾਣੀ ਦੇ ਰਸਤੇ ਜ਼ਿਆਦਾ ਅਸਲ ਵਿੱਚ।
ਉਧਰ ਨੂੰ ਲੰਘ ਗਿਆ ਅੱਧਾ ਅੱਧਾ ਇੱਧਰ ਨੂੰ ਲੰਘ ਗਿਆ, ਖਿੰਡ ਗਿਆ।
ਹਾਂ ਇੱਧਰ ਲੰਘ ਗਿਆ ਕੁਛ, ਇੱਧਰ ਲੰਘ ਗਿਆ, ਖਿੰਡ ਗਿਆ।
ਪਾਣੀ ਦਾ ਬਹੁਤ ਆ। ਘੁੰਮ ਘੁੰਮ ਕੇ ਥੋੜੇ ਘੁੰਮਣਾ ਉੱਛਲਦਾ ਉੱਤੇ।
ਹੂੰ ਮੈਂ ਕੁਝ ਵੀ ਨਹੀਂ ਪਤਾ ਲੱਗਦਾ, ਥੋੜੇ ਥੋੜੇ ਫਾਟਕ ਚੱਕੇ ਪਏ ਇਹਨੇ, ਉਹਦੀ ਸਪੀਡ ਕਰੇ ਜਾਂਦਾ ਪਾਣੀ। ਉਧਰ ਬਾਈ ਉਹ ਨਹਿਰ ਦੇ ਫਾਟਕ ਖੋਲੇ ਪਰਲੇ ਪਾਸੇ, ਨਹਿਰ ਵੀ ਭਰੀ ਜਾਂਦੀ ਆ, ਉਧਰ ਸਾਰਾ ਪਾਣੀ ਨਹਿਰ ਦਾ ਉਧਰ ਨੂੰ ਗਿਆ ਵਾ।
ਉਧਰ ਨੂੰ ਜ਼ਿਆਦਾ ਖੁਦਾਈ ਆ।
ਉਹ ਪਾਣੀ ਉਹ ਦੱਸਦਾ ਉਧਰ ਜਾਂਦਾ ਉਧਰ ਨੂੰ।
ਕੰਧ ਜੀ ਵੀ ਉਹੀ ਹਿਸਾਬ ਨਾਲ ਬਣਾਈ ਵੀ ਪਾਣੀ ਉੱਚੀ ਤੇ ਕਾਬੂ ਕਰੀ ਜਾਵੇ।
ਹਾਂ ਹਾਂ, ਨਹੀਂ ਸਾਰਾ ਇੱਕ ਪਾਸੇ ਨੂੰ ਪੈ ਸਕਦਾ ਨਾ, ਉਹ ਪੈ ਕੇ ਬੰਦੇ ਜਾ ਬਾਈ, ਬੱਸ ਲੰਘਦੀਆਂ ਗੱਡੀਆਂ, ਇੱਕ ਵਾਰ ਕੰਬਦਾ ਪੁਲ ਪੁਲ ਹਿਲਦਾ।
ਐ ਹੁੰਦਾ ਵੀ ਹੁਣ ਗਿਰਿਆ।
ਲੱਦ ਕੇ ਜੀ ਦਿੱਤੀ ਵੀ ਆ ਨਾ ਇਹਨੂੰ। ਇੱਧਰ ਪਾਣੀ ਬਹੁਤ ਲੱਗਦਾ ਦੇਖਣ ਨੂੰ, ਉੱਧਰ ਘੱਟ ਦਿਖਦਾ ਸਾਨੂੰ।
ਉੱਧਰ ਦੀ ਪਤਾ ਨਹੀਂ ਲੱਗਦਾ, ਸਪੀਡ ਬਹੁਤ ਆ ਪਾਣੀ ਦੀ,
ਸਪੀਡ ਪਾਣੀ ਦੀ ਬਹੁਤ ਆ, ਸਪੀਡ ਕਹਿ ਆ।
ਬਹੁਤ ਸਪੀਡ ਆ। ਦੇਖ ਨਹੀਂ ਲੱਗਦਾ ਪਾਣੀ ਨੂੰ ਜਾਂਦਾ ਤਾਂ ਐਂ ਲੱਗਦਾ ਵੀ ਪੁਲ ਘੁੰਮਦਾ। ਆਹ ਗੇਟ ਜ਼ਿਆਦਾ ਖੋਲਿਆ ਵਾ,
ਆਹ ਗੇਟ ਜ਼ਿਆਦਾ ਖੁੱਲ੍ਹਾ ਦਿਖਦਾ ਹੀ ਹੈ ਇਹਦਾ।
ਇਹ ਧੱਕ ਜ਼ਿਆਦਾ ਮਾਰਦਾ। ਇੰਨਾ ਪਾਣੀ ਲਗਾਤਾਰ ਛੱਡੀ ਰੱਖਣਾ, ਕਿਹੜੇ ਸਪੀਡ ਮਾਤਰ ਤੇ ਪਾਣੀ ਆਉਂਦਾ ਹੈ। ਪਾਣੀ ਮਾਰਦਾ ਛੱਲਾਂ ਪੂਰੀਆਂ
ਜਿਹੜਾ ਇਹ ਰਿੜਕਿਆ ਪਿਆ ਪਾਣੀ ਹੈ, ਪਾਣੀ ਜਿਹੜਾ ਰਿੜਕਿਆ ਪਿਆ, ਝੱਗ ਤਾਂ ਡਾਲੀ ਪਈ ਹੈ।
ਹੈ ਪੂਰਾ। ਮੈਂ ਕਹਿੰਦਾ ਉੱਥੇ ਉੱਥੇ ਜਾ ਕੇ ਸੱਤ ਅੱਠ ਫੁੱਟ ਪਾਣੀ ਖੜਾ ਹੁੰਦਾ ਹੋਣਾ ਉਹਦੇ
ਬਾਕੀ ਬਾਈ ਦਰਿਆ ਦੇ ਵਿੱਚ ਪਾਣੀ ਵੱਧ। ਹਾਂ ਹੈਗਾ ਪਾਣੀ ਚੱਕਣਾ, ਅਸੀਂ ਵੀਡੀਓ ਦੇਖਦੇ ਸਹੀ ਹੋ ਬਾਈ, ਵੀਡੀਓ 'ਚ ਪਾਣੀ ਹੈਗਾ ਦਰਿਆ 'ਚ।
ਹੈਗਾ। ਨਾਲੇ ਘੱਟ ਖੋਲੇ ਮੈਂ, ਬਹੁਤਾ ਮੀਂਹ ਨਹੀਂ ਪਿਆ
ਹਾਂ, ਜੇ ਹੁਣ ਆਪਾਂ ਉਹ ਗਾਹਾਂ ਵਾਲੇ ਪੁਲ 'ਤੇ ਕਹਦੇ ਜਿਹੜਾ ਗਾਹਾਂ ਪੁਲ ਆ ਜਾ ਉੱਥੇ ਦੇਖਦਾ, ਉੱਥੇ ਹਾਂ ਇਕੱਠਾ ਹੋ ਕੇ ਜਾਂਦਾ, ਉੱਥੇ ਥੋੜ੍ਹਾ ਜਿਹਾ ਘੱਟ ਲੱਗਦਾ ਦੇਖਣ ਨੂੰ।
ਉੱਥੇ ਇਕੱਠਾ ਹੋ ਕੇ ਜਾਂਦਾ।
ਛੱਡਿਆ ਉਹਦਾ ਪਾਣੀ ਬਹੁਤ ਹੈ।
ਉਦਣ ਸਾਰੇ ਚੱਕੇ ਵੇ ਤੇ
ਆਹੋ ਜ਼ਿਆਦਾ ਪਾਣੀ ਹੁਣ ਮੀਂਹ ਥੋੜ੍ਹਾ ਜਿਹਾ ਦਬ ਗਿਆ, ਜੇ ਅੱਜ ਤਾਈ ਪਈ ਜਾਂਦਾ ਸਵੇਰ ਦਾ ਤਾਂ ਵੀ ਹੋ ਜਾਣਾ ਤਾਂ ਉਹ।
ਆਹ ਕੰਧ ਵੀ ਨਹੀਂ ਦਿਖਦੀ ਹੈਗੀ, ਉਹ ਵਾਲੀ ਉਹ ਵਾਲੀ ਬੰਦ ਦਾ ਆ ਕੰਧ ਦਿਖਦੀ ਨਹੀਂ ਸੀ।
ਅੱਛਾ ਠੀਕ, ਚੱਲ ਫਿਰ ਚੱਲ, ਤੇਰਾ ਕੰਮ ਆ ਜਿਹੜਾ ਕੱਢਿਆ ਸੀ ਉਹਨੂੰ। ਲੋ ਬਾਈ ਪਾਣੀ ਹੈਗਾ ਵਾਕਈ। ਲੋ ਬਾਈ ਨਹਿਰ ਪਹੁੰਚੇ ਵੇ ਆ, ਉਰੇ ਚੱਲਦਾ ਲੰਗਰ, ਜੱਗਾ ਜਾ ਵੜਿਆ ਲੰਗਰ ਦੇ ਵਿੱਚ, ਕਹਿੰਦਾ ਮਿੱਠੇ ਚੌਲ ਚੱਲਦੇ, ਮਿੱਠੇ ਚੌਲ ਲੈਣੇ ਨੇ ਵੀ ਕੋਈ ਪ੍ਰੋਗਰਾਮ ਦਾ ਉਰੇ। ਤੁਹਾਨੂੰ ਪਤਾ ਵੀ ਲੰਗਰ ਦੀ ਸੇਵਾ ਆਪਾਂ ਪਹਿਲਾਂ ਕਰਦੇ ਆ। ਤੈਨੂੰ ਪਤਾ ਤਾਂ ਕੰਮ ਜਿਹੜਾ ਲੈਣਾ ਬਾਈ ਰੋਡਵੇਜ ਵਾਲਿਆਂ ਦਾ, ਵੀ ਸਾਡੇ ਪਿੰਡ ਵਾਲੇ ਸਲਾਈ ਨੂੰ ਵੀ ਦਿਖਾਉਂਗੇ ਤੇਰੇ ਰੋਡਵੇਜ ਦਫ਼ਤਰ ਤੇ ਤੂੰ ਮਿਲੇ ਸਾਨੂੰ ਉੱਥੇ। ਬੱਸ ਅੱਡਾ, ਨਵਾਂ ਬੱਸ ਅੱਡਾ।
ਤੂੰ ਵੀ ਨੀ ਲੰਗਰ ਛੱਡਦੇ।
ਹਾਂ ਬਾਈ ਲੰਗਰ ਤਾਂ ਸਾਨੂੰ ਮਿਲਣਾ ਚਾਹੀਦਾ ਜਿੱਥੇ ਮਰਜ਼ੀ ਹੋਵੇ ਬਾਈ। ਨਹਿਰ ਤਾਂ ਉੱਥੇ ਪਾਣੀ ਜ਼ਿਆਦਾ ਲੱਗਦਾ, ਉਰੇ ਘੱਟ ਲੱਗਦਾ। ਕਈ ਜਗ੍ਹਾ ਇੱਕ ਨੇ ਆਪਾਂ ਨੂੰ ਭੋਜੇ ਮਾਜਰੇ ਪਾਣੀ ਜ਼ਿਆਦਾ ਲੱਗਦਾ, ਗਾਹਾਂ ਜਾ ਕੇ ਘੱਟ ਲੱਗਦਾ।
ਤੂੰ ਆਏ ਬੈਠ ਕੇ ਕਰ ਚਡੋਲ 'ਤੇ ਬੈਠਾ ਹੁੰਦਾ ਹੈ।
ਛੋਟਾ ਹੀ ਹੈ ਕੰਮ, ਛੋਟਾ ਹੀ ਆ।
ਹੂੰ ਕੰਮ ਛੋਟਾ, ਐਡ ਬੜੀ ਤਕੜੀ ਦਿੱਤੀ ਇਹਨਾਂ ਨੇ।
ਆੜੀ ਵੀ ਲਟਕਦਾ ਇਸੇ ਨੂੰ।
ਹਾਂ, ਉਹ ਵੀ ਲੜਕਦਾ ਬਾਈ, ਇਹ ਜੱਗੇ ਦੇ ਸਮਾਨ ਖੋਹ ਕੇ ਲੈ ਗਿਆ ਤਾ। ਨੈਣਾ ਦੇਵੀ ਨੂੰ ਇਹਦਾ ਪ੍ਰਸ਼ਾਦ ਖੋਹ ਲਿਆ ਤਾ ਬਾਂਦਰ ਇਹ। ਦੇਤੀ ਫਾਸੀ ਇਹਨੂੰ। ਆਖ ਕੇ ਜੀ ਚ ਗਠੇ ਆ ਇਹ ਲਸਣ ਦੇ।
ਯਾ ਮੋਮੋ ਦਾ
ਅੱਛਾ, ਇਹ ਜਿਹੇ ਹੁੰਦੇ ਆ ਉਹ ਹੈਂ।
ਲਸਣ ਦੇ ਕਹਿੰਦੇ।
ਉਹ ਲਸਣ ਦੀ ਗੱਡੇ ਨਾਲ ਲੈ ਬਾਈ, ਕੋਕਣੇ ਉੱਪਰ ਢਿੰਬਰੀ ਹੈ।
ਨਹੀਂ ਨਹੀਂ, ਮੋਮੋ ਮੋਮੋ ਦਾ।
ਲੈ
ਚੱਲ ਸੇਵਕਾ, ਤੇਰਾ ਤਾਂ ਕੰਮ ਖਤਰੇ ਵਾਲਾ ਹੋ ਗਿਆ।
ਖਤਰੇ ਵਾਲਾ ਬਾਈ। ਲੋ ਬਾਈ, ਜੱਗਾ ਹੋਰ ਚੜ ਗਿਆ ਉੱਪਰ, ਤੋਲ ਕੇ ਆਊਗਾ ਕੁਛ ਨਾ ਕੁਛ। ਉਹ ਉੱਪਰ ਬੈਠੇ ਜੀ ਸਰਦਾਰ ਸਵੀਟ ਐਂਡ ਬੇਕਰੀ ਵਾਲਿਆਂ ਦੇ।
ਉੱਪਰ ਤਾਂ ਬਣਦਾ ਸਮਾਨ,
ਅੱਛਾ, ਆਪਣੇ ਵਾਲ ਉੱਪਰੇ ਬਣਦਾ ਹੋਣਾ ਕਿ
ਸਮੋਸੇ ਕੱਚੇ, ਆਲੂ ਉਲੂ ਆਲਦੇ ਛਿੱਲਦੇ ਆ।
ਫੇਰ ਫੇਰ ਹਲੇ ਬਿਸਤਰੇ ਵਿਛਵਾ ਲੈਣੇ ਕਿ ਪੈਲੀਆਂ ਲਈ।
ਨਹੀਂ ਨਹੀਂ, ਪਹਿਲੇ ਤਾਂ ਉਰੇ ਜਵਾਬ ਦਿੰਦੇ ਨੇ।
ਅੱਛਾ, ਹਾਲੇ ਆਲੂ ਛਿੱਲਦੇ ਬਾਈ ਜਿਹੜੇ ਸਮੋਸੇ ਬਣਾ ਕੇ ਦੇਣੇ।
ਸਮੋਸੇ ਜਿਹੜੇ ਹਿਸਾਬ ਨਾਲ ਉਹ ਬਣ ਰਹੇ ਆ, ਕੱਲ ਤੱਕ ਆਉਂਗੇ। ਉਹ ਆ ਗਏ, ਉਹ ਆ ਗਏ।
ਆ ਗਿਆ, ਆ ਗਿਆ, ਆ ਗਿਆ ਬਾਈ, ਜਵਾਨ ਆ ਗਿਆ ਲੈ ਕੇ। ਵਾਹੋ ਸੇਵਕਾ ਤੇਰੇ। ਇਹ ਇੱਕ ਹੈ ਕਿ ਦੋ ਆ?
ਉਹ ਹਰੀ ਦੋ ਲੈ ਗਿਆ।
ਛੋਟਾ ਹੀ ਸਾਈਜ਼ ਬਣਾਇਆ ਵਾ। ਮਾੜਾ ਜਿਹਾ ਹੋਰ ਪਾਓ ਆਲੂ ਇੱਕ ਅੱਧਾ ਵਿੱਚ ਇਹਦੇ।
ਪਨੀਰ ਦੇ
ਲੋ ਬਾਈ ਜੀ, ਕਚੌਰੀ ਯਾਰ, ਪਨੀਰ ਦੇ ਪਕੌੜੇ, ਦੇਸੀ ਘੀ ਜਾਵੇ ਜਿੰਨਾ ਵੀ ਸਮਾਨ ਹੈ।
ਪਨੀਰ ਦੇ ਪੁੱਛ ਲਿਆ ਰੇਟ ਆ ਪਨੀਰ ਦੇ।
ਹੈਂ, ਮਹਿੰਗੇ ਹੀ ਮਿਲਨੇ ਉਰੇ ਦੇਸੀ ਘੀ ਵੀ ਤੈਨੂੰ ਆ ਸਾਰਾ ਲੈ।
ਪਨੀਰ ਦੇ ਪਕੌੜੇ ਕਾ ਰੇਟ ਆ ਜੀ? ਪਨੀਰ ਦੇ ਪਕੌੜੇ ਚਾਰ ਸੌ। ਠੀਕ ਆ, ਚਾਰ ਸੌ।
ਠੀਕ ਹੈ, ਵਧੀਆ ਵਧੀਆ। ਸ਼੍ਰੀ ਗੋਬਿੰਦ। ਲਓ ਬਾਈ, ਗਿਆਰਾਂ ਸੌ ਤੋਂ ਸਟਾਰਟ ਹੈ, ਗਿਆਰਾਂ ਸੌ। ਬਹੁਤ ਹਾਈ ਰੇਟ ਰੱਖੇ ਪਏ। ਜਾਮਣ ਕਿੰਨੇ ਦੀ ਆ? ਚਮਚਾ
ਚਾਰ ਸੌ, ਚਾਰ ਸੌ।
ਚਾਰ ਸੌ।
ਦੇਸੀ ਘੀ ਦੀ ਆ। ਬੇਸਨ ਬਰਫੀ ਦੋ ਸੌ ਸੱਠ, ਆਪਣੇ ਦੋ ਸੌ, ਉਹਦਾ ਠੀਕ ਹੈ।
ਲਓ ਜੀ, ਪਹੁੰਚ ਤਾਂ ਗਿਆ ਤਾਂ ਹੱਟ ਤਕਰੀਬਨ ਵੀ, ਫਿਰ ਵੀ ਸੋਹਣਾ ਪੈ ਲਿਆ। ਚਲੋ, ਇਕਣਾ ਫਸਲ ਨੂੰ ਬਹੁਤ ਲਾਹੇਵੰਦ ਹੈ।
ਹੁਣ ਤਾਂ ਬਹੁਤ ਟਾਈਮ ਹੋ ਗਿਆ ਪਾਣੀ ਪੂਣੀ ਲਾਇਆ ਨਹੀਂ ਹੈਗਾ। ਇੱਕ ਚੂਹਾ ਖਰਾਬ ਜ਼ਰੂਰ ਕਰਦਾ। ਹੁਣ ਦੇਖੋ ਖੱਡਾਂ ਜਿਹੀਆਂ ਪੱਟੀਆਂ ਹੋਈਆਂ, ਪਰ ਆਪਣੇ ਵੱਢਿਆ ਵਾ ਘੱਟ ਹੈ। ਇਧਰ ਮੰਡ ਕਿੰਨੀ ਨੂੰ ਰੌਲਾ ਬਹੁਤ ਪਿਆ ਵਾ ਵੀ ਜ਼ਿਆਦਾ ਵਢਾਈ ਹੋਈ ਵੀ ਤੱਗੀਆਂ ਪਈਆਂ ਮੁੱਦਰ, ਪਰ ਆਪਣੇ ਤੱਗੀ ਵਾਲਾ ਕੰਮ ਨਹੀਂ ਆ। ਉੱਥੇ ਸਰਬ ਜੀ ਛੱਬੀ ਨੂੰ ਵੱਢਿਆ ਪੈ ਜਾਣਾ ਜ਼ਰੂਰ ਵੀ। ਚਲੋ ਪਾਣੀ ਘੱਟ ਹੈ, ਜੇ ਇੱਕ ਭਰ ਕੇ ਪੈ ਜਾਵੇ ਮੀਂਹ, ਫਿਰ ਇਹ ਚੂਹਾ ਚਾਹਾ ਖਤਮ ਹੋ ਜਾਂਦਾ। ਮੀਂਹ ਉਹੋ ਜਿਹਾ ਪਿਆ ਨਹੀਂ ਹਲੇ ਤਕੜਾ, ਪਰ ਗੰਨੇ ਗੁੰਨੇ ਵੀ ਤਾਂ ਗੰਨੇ ਦੇ ਉੱਪਰ ਚੜ ਜਾਂਦਾ ਇਹ ਵੀ, ਕਰ ਲੈਂਦਾ ਬਚਾਓ। ਬਾਕੀ ਇਹ ਦੇਖ ਲਓ, ਦਸ ਵਜੇ ਦਾ ਪੈਂਦਾ, ਇੰਨਾ ਪਾਣੀ ਨਹੀਂ ਹੈਗਾ, ਧਰਤੀ ਗੱਲ ਦੀ ਗੱਲ ਪੀ ਗਈ। ਐ ਚਰੀ ਵਿੱਚ ਕਿਤੇ ਕਿਤੇ ਚੁੱਭੀਆਂ ਜਿਹੀਆਂ ਖੜੀਆਂ ਆਪਣੇ। ਜਿਹੜਾ ਜ਼ੋਰ ਵਾਲਾ ਪੈਂਦਾ ਉਹ ਭਰ ਜਾਂਦਾ, ਫਿਰ ਉਹ ਫਸਲ ਨੂੰ ਹੀ ਮਾਰਦਾ। ਕਾ ਕੌਂ ਬਹੁਤ ਖਰਾਬ ਕਰਦਾ। ਇੱਕ ਬਾਈ ਕਹਿੰਦਾ ਕਹਿੰਦਾ ਤੁਹਾਡਾ ਰਾਖਾ ਵੀ ਤੁਸੀਂ, ਉਹ ਕਹਿੰਦੇ ਆ ਵੀ ਇਹ ਚੂਹੇ ਚਾਹੇ ਫੜਦਾ, ਇਹਨਾਂ ਕਦੇ ਠੁੰਗ ਮਾਰਦੇ ਨੇ ਸਿਰ ਵਿੱਚ, ਜਿਹੜੇ ਹਿਸਾਬ ਨਾਲ ਆਉਂਦਾ ਜ਼ੋਰ ਗਲੇ। ਇਹੀ ਝੜੀ ਲੱਗੇ ਤੇ ਬੂਟਿਆਂ 'ਚ ਫਰਕ ਲੱਗਣ ਲੱਗ ਜਾਂਦਾ, ਇੱਕ ਦਿਨ ਵਿੱਚ ਫਰਕ ਪੈ ਜਾਂਦਾ। ਚਲੋ ਠੀਕ ਹੈ ਜੀ, ਬਾਕੀ ਦੇਖਦੇ ਆ, ਮੌਸਮ ਹਲੇ ਵੀ ਗੜਬੜ ਵਾਲਾ ਹੀ ਹੈ ਵੀ ਮੀਂਹ ਜਿੰਨਾ ਕੁ ਪਿਆ ਵਧੀਆ ਪੈ ਗਿਆ, ਸੋਹਣਾ ਹੋਇਆ। ਬਾਕੀ ਆਪਾਂ ਤੁਸੀਂ ਦੇਖਿਆ ਹੀ ਹੈ ਦਰਿਆ ਕਿੰਨੀ ਵੀ ਪਾਣੀ ਚਲੋ ਹੈਗਾ, ਇੰਨਾ ਬਹੁਤਾ ਖਤਰੇ ਵਾਲਾ ਕੰਮ ਨਹੀਂ ਹੈਗਾ। ਠੀਕ ਹੈ ਵੀ ਇੰਨਾ ਕੁ ਤਾਂ ਹੁੰਦਾ ਹੀ ਆ, ਜਿਹੜਾ ਫਾਲਤੂ ਪਾਣੀ ਉਹ ਕੱਢੀ ਜਾਂਦੇ ਪਿੱਛੇ, ਉਹਨਾਂ ਕੁ ਕੰਟਰੋਲ ਰੱਖਿਆ ਉਹਨਾਂ ਨੇ ਵੀ ਬਹੁਤਾ ਪਿੱਛੇ ਤੇ ਆਇਆ ਵੀ ਨਹੀਂ ਹੈਗਾ, ਇੰਨਾ ਜ਼ਿਆਦਾ ਛੱਡਿਆ ਹੋਇਆ ਵੀ ਨਹੀਂ। ਠੀਕ ਹੈ, ਜਿੰਨਾ ਕੁ ਛੱਡਿਆ ਹੋਇਆ ਵਧੀਆ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਸਹੀ ਪਾਣੀ ਚੱਲਦਾ ਸਤ ਸਤਲੁੱਜ ਦਰਿਆ ਦੇ ਵਿੱਚ ਵੀ। ਠੀਕ ਹੈ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।